ਹਾਲੇਲੂਇਆ, ਜੈ ਮਸੀਹ ਕੀ ਸਭ ਨੂੰ। ਮੈਂ ਆਪ ਸਭ ਦਾ ਭਰਾ Pastor ਬਲਰਾਜ ਗਿੱਲ। ਆ ਇਸ ਵਕਤ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਕੋਈ ਕਾਲ ਆਈ ਮੈਨੂੰ ਅਣਪਛਾਤੇ ਨੰਬਰ ਤੋਂ। ਤੋਂ ਮੇਰੀ ਆਦਤ ਹੈ ਕਿ ਜਦੋਂ ਮੈਨੂੰ ਕਾਲ ਆਉਂਦੀ ਆ ਅਣਪਛਾਤੇ ਨੰਬਰ ਤੋਂ, ਮੈਂ ਰਿਕਾਰਡਿੰਗ ਤੇ ਫੋਨ ਲਾ ਲੈਣਾ, ਕਿਉਂਕਿ ਮੇਰੇ ਵਿਰੋਧੀ ਬਹੁਤ ਹੈ। ਕਾਫੀ ਵਾਰ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਵੱਲੋਂ, ਮੇਰੇ ਵਿਰੋਧੀਆਂ ਵੱਲੋਂ। ਮੈਂ ਇੱਕ ਪ੍ਰਭੂ ਦਾ ਦਾਸ ਹਾਂ ਤੇ ਕਾਫੀ ਲੋਕ ਮੇਰਾ ਵਿਰੋਧ ਕਰਦੇ ਆ। ਇੱਕ ਕਾਲ ਆਈ ਹੈ ਮੈਨੂੰ, ਉਹ ਕਾਲ ਕਹਿੰਦੇ ਕਿ ਅਸੀਂ ਗੁਰਦਾਸਪੁਰ ਤੋਂ ਆ, ਔਰ ਪਹਿਲਾਂ ਉਹਨਾਂ ਕੁਝ ਗੱਲਾਂ ਵਿੱਚ ਲਿਆਂਦਾ ਮੈਨੂੰ। ਮੈਨੂੰ ਪੁੱਛਿਆ ਗਿਆ ਕਿ ਤੁਸੀਂ Jatinder Gaurav ਜੀ ਦੇ ਨਾਲ, ਅਸੀਂ ਤੁਹਾਨੂੰ ਖਾਂਬਰਾ ਚਰਚ ਮਿਲੇ ਸੀਗੇ, ਗੌਰਵ ਜੀ ਤੁਹਾਡੇ ਭਰਾ ਨੇ ਜਾਂ ਤੁਹਾਡੇ ਦੋਸਤ ਨੇ? ਮੈਂ ਕਿਹਾ ਜੀ ਉਹ ਮੇਰੇ ਭਰਾ ਵੀ ਆ ਤੇ ਦੋਸਤ ਵੀ ਆ। ਤੋਂ ਉਸ ਤੋਂ ਬਾਅਦ ਉਹਨਾਂ ਨੇ ਕੁਝ ਕਾਲ ਕੀਤੇ ਨੇ, ਕੁਝ ਉਹਨਾਂ ਸ਼ਰਾਰਤਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਸਾਡੀ ਕਲੀਸਿਆ ਦੇ ਵਿੱਚ, ਤੇ ਮੈਂ ਉਸ ਤੋਂ ਉਹਨਾਂ ਨੂੰ ਡਾਂਟਿਆ ਵਾ ਔਰ ਮੈਂ ਕਿਹਾ ਕਿ ਮੈਂ ਪ੍ਰਸ਼ਾਸਨ ਦੇ ਕੋਲ ਜਾਵਾਂਗਾ, ਤੁਹਾਡਾ ਪਰਦਾ ਫਾਸ਼ ਕਰਾਂਗਾ ਕਿ ਤੁਸੀਂ ਮਸੀਹਤ ਨੂੰ ਤੇ ਮਸੀਹ ਲੋਕਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਜਿਹੜੀ ਹੈ ਰਚੀ ਆ। ਤਾਂ ਮੈਂ ਕੱਲ ਗਰੁੱਪਾਂ ਦੇ ਵਿੱਚ ਵੀ ਬੋਲਿਆ ਸੀ ਇਹਦੇ ਬਾਰੇ। ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਮੈਨੂੰ dhamki ਭਰਿਆ ਇੱਕ ਫੋਨ ਕੀਤਾ, dhamki ਲਾ ਰਿਹਾ ਕਿ ਤੈਨੂੰ ਜਾਨੋਂ ਮਾਰ ਦਾਂਗੇ, ਗੋਲੀਆਂ ਮਾਰਾਂਗੇ ਤੇਰੇ ਆ ਕੇ, ਤੈਨੂੰ ਫੜ ਕੇ ਖੜਾਂਗੇ ਅਸੀਂ, ਐਦਾਂ ਕਰਾਂਗੇ, ਓਦਾਂ ਕਰਾਂਗੇ, ਅਸੀਂ ਪਹਿਲੇ ਵੀ ਪੰਜ ਸਾਲ ਜੇਲ੍ਹ ਕੱਟੀ ਆ, ਮੇਰਾ ਨਾਮ ਫਲਾਨਾ ਵਾ, ਢਮਕਾਨਾ ਵਾ। ਆਡੀਓ ਤੁਹਾਨੂੰ ਮੈਂ ਥੋੜੀ ਜਿਹੀ ਸੁਣਾਉਣਾ ਵਾ। ਔਰ ਮੈਨੂੰ ਇਸ ਬੰਦੇ ਦਾ ਬਿਲਕੁਲ ਵੀ ਡਰ ਨਹੀਂ ਆ, ਨਾ ਮੈਨੂੰ ਮਰਨ ਦਾ ਡਰ ਆ, ਕਿਉਂਕਿ ਜਿਹੜੇ ਰੱਬ ਦੇ ਦਾਸ ਆ ਉਹ ਮਰਨ ਤੋਂ ਨਹੀਂ ਡਰਦੇ, ਇੱਕ ਦਿਨ ਸਾਰਿਆਂ ਹੀ ਮਰਨਾ ਆ। ਪਰ ਆਡੀਓ ਨੂੰ ਸੁਣੋ ਪਹਿਲੇ।
ਸਾਨੂੰ ਨਾ ਮਤਲਬ ਗਲਤ।
ਹੈਲੋ ਹੈਲੋ,
ਹੈਲੋ, ਕਿਹੜਾ ਪਿੰਡ ਆ ਤੇਰਾ ਓਏ?
ਰਾਘਵ ਨਾ ਬੋਲ।
ਮੈਂ ਤੈਨੂੰ ਪੁੱਛਣ ਡਿਆ, ਮੈਨੂੰ ਓਨਾ ਕੁ ਜਵਾਬ ਦੇ। ਪੀਟਰ ਚਿੱਟੇ ਨੂੰ ਲੈਣ ਤੇ ਲੈ, ਧਾਰੀਵਾਲ ਵਾਲਾ ਮੁੰਡਾ ਨੀ ਜਿਹੜਾ ਪੀਟਰ ਚਿੱਟੇ, ਉਹਨੂੰ ਫੋਨ ਏਦਾਂ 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 ਕਰ ਤੂੰ, ਇਹ ਨਾ Pastor, ਇਹ ਮੈਨੂੰ ਪਹਿਲੀ ਵੀ ਹਰਕਤ, ਪਰ Pastor ਬਲਰਾਜ ਗੱਲ ਕਰਨ ਡਿਆ ਤੂੰ ਤੇਰੀ ਤੇ ਸਾਨੂੰ ਲਾ।
ਲੈ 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 ਜਿਹਨੂੰ ਲੈ ਚੱਲਣਾ। ਹਾਂ ਹਾਂ।
ਰੁਕ ਜਾ, ਤੈਨੂੰ ਮੈਂ Jatinder Gaurav ਦਾ ਭਰਾ ਬਣਾਉਣਾ, ਤੂੰ ਸਵੇਰੇ ਵੇਟ ਕਰ, ਤੈਨੂੰ ਨੀ ਪਤਾ ਤੂੰ ਕਿਹਨਾਂ ਦੇ ਬੰਦਿਆਂ ਨੂੰ ਬੋਲਿਆ ਗਲਤ। ਤੇਰੀ ਹੈ। ਮੇਰੀ ਗੱਲ ਸੁਣ Pastor ਬਲਰਾਜ, ਮੇਰੀ ਗੱਲ ਸੁਣ, ਰਿਕਾਰਡਿੰਗ ਤੇ ਫੋਨ ਲਾ, ਰਿਕਾਰਡਿੰਗ ਤੇ ਫੋਨ ਲਾ।
ਹੂੰ ਹੂੰ ਹੂੰ
ਮੈਂ ਤੇਰੇ ਗੋਲੀ ਨਾ ਲੰਘਾਈ ਪਿਛ ਅਗਲੇ ਤਿੰਨਾਂ ਦਿਨਾਂ ਦੇ ਵਿੱਚ ਤੇ ਮੈਨੂੰ ਸੂਰਮਾ ਨਾ ਕਹੀਂ। ਮੈਂ ਹੈ ਮਸੀਹ ਹੂੰ, ਮੈਂ ਹਥਿਆਰ ਸੁੱਟੇ, ਤੂੰ ਸਾਡੇ ਬੰਦਿਆਂ ਨੂੰ ਜੋ ਬੋਲਿਆ, ਤੂੰ ਬੁਆ ਜੀ ਦੇ ਖਿਲਾਫ ਬੋਲਿਆ ਨਾ ਜੋ।
ਅੱਛਾ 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 ਅੱਛਾ।
ਰਾਜੇ ਪੀਟਰ ਚਿੱਡੇ ਨੂੰ ਲੈਣ ਤੇ ਲੈ, ਤੇ ਸੰਨੀ ਮੋਹਾਲੀ ਵਾਲਾ ਆਪਣਾ ਹੈ ਨੀ ਇੱਕ ਫੇਸ ਮੋਹਾਲੀ ਸ- ਵਿ- ਆਪਣੇ ਵਿਧਾਨ ਸਭਾ ਕੋ, ਜਲਦੀ ਜਲਦੀ ਉਹਨਾਂ ਨੂੰ ਲੈਣ ਤੇ ਲੈ। ਤੂੰ ਤੂੰ ਤੈਨੂੰ ਨੀ ਪਤਾ ਬਲਰਾਜ ਤੂੰ ਕੀ ਬੋਲਦਾ ਵਾ, ਤੂੰ ਵੇਟ ਕਰ ਬਸ।
ਹੂੰ
ਰਿਕਾਰਡਿੰਗਾਂ ਰਿਕੋਰਡਿੰਗਾਂ ਜਿਹੜੀਆਂ ਤੇਰੇ ਕੋਲ ਪਈਆਂ ਵਾ ਨਾ, ਉਹ ਮੈਂ ਤੈਨੂੰ ਦੱਸਦਾ ਹੁਣ ਕਿੱਦਾਂ ਚਲਾਉਂਦੇ ਆ, ਨਾਲੇ ਅਸੀਂ ਕੋਈ ਏਦਾਂ ਦਾ ਕ੍ਰਾਈਮ ਨਹੀਂ ਕਰ ਰਹੇ।
ਹੂੰ
ਤੂੰ ਬਸ ਸਾਡੇ ਜੋ ਬੰਦਿਆਂ ਨੂੰ ਬੋਲਿਆ, ਤੂੰ ਵੇਟ ਕਰ, ਤੇਰੇ ਅੱਗੇ ਵੀ ਬੜੇ ਲਾਮੇ ਆਏ ਸਾਨੂੰ, ਤੂੰ ਬਸ ਰੁਕ ਜਾ ਯਾਰ ਸਵੇਰ ਤੱਕ ਬਾਈ।
ਹੂੰ
ਹੋ ਸਕਦਾ ਕਿ ਦੁਨੀਆ ਤੋਂ ਅਲਵਿਦਾ ਹੀ ਹੋ ਜੇ ਤੂੰ। ਤੇ ਇੱਕ ਸਲੈਂਸਰ ਲਾ ਕੇ ਤੈਨੂੰ ਕਹਿੰਦਾ ਰਿਕਾਰਡਿੰਗ ਕਰ ਮੇਰੀ,
ਹੂੰ ਉਹ ਤੂੰ ਕੌਣ ਆ?
ਆ ਪ੍ਰਦੇਸ਼ ਨੂੰ ਤੂੰ ਕੀ ਬੋਲਿਆ?
ਮੈਂ ਕੌਣ ਆ? ਮੈਂ ਕੁੱਤਾ ਸਾਈ ਆ, ਬੜਾ ਵਿਗੜੇ ਦਾ ਸਾਈ ਆ, ਸਰਨੇ ਦਾ ਰਹਿਣ ਵਾਲਾ ਮੈਂ।
ਹੂੰ।
ਲਾਡੀ ਮੇਰਾ ਨਾਮ ਆ, ਤੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ ਬੰਦਾ ਵਾਂ।
ਅੱਛਾ।
ਬਟ ਸਾਨੂੰ ਤੇਰੇ ਲਾਮੇ ਪਹਿਲਾਂ ਵੀ ਬੜੇ ਆ ਚੁੱਕੇ ਆ, ਤੂੰ ਬਸ ਵੇਟ ਕਰ ਮੇਰਾ ਭਰਾ ਸਵੇਰ।
ਅੱਛਾ।
ਤੂੰ ਜੇਲ੍ਹ ਕੱਟਣੀ ਮਨਜ਼ੂਰ ਆ ਪਾਸਟਰ, ਇੱਧਰ ਇੱਧਰ ਵੇ।
ਹੂੰ।
ਪਾਸਟਰ ਬਲਰਾਜ, ਮੈਨੂੰ ਜੇਲ੍ਹ ਕੱਟਣੀ ਮਨਜ਼ੂਰ ਆ, ਪਰ ਮੈਂ ਤੈਨੂੰ ਦੁਨੀਆ ਤੋਂ ਅਲਵਿਦਾ ਕਰ ਦੇਣਾ।
ਅੱਛਾ।
ਤੂੰ ਜਿਹੜੀ ਵਰਡਿੰਗ ਬੋਲੀ ਹੈ ਤੇ ਹੁਣ ਪਹਿਲੇ ਵੀ ਤੇਰੇ ਲਾਮੇ ਆ, ਤੈਨੂੰ ਬਿਠਾ ਕੇ ਤੈਨੂੰ ਦੱਸਾਂਗੇ, ਫਿਰ ਤੇਰੇ ਗੋਲੀਆਂ ਮਾਰਨੀਆਂ। ਤੇ Jatinder Gaurav ਨੂੰ ਵੀ ਉੱਤੇ ਲਾਈ
ਤੇਰੇ ਵਰਗੇ ਤੇਰੇ ਵਰਗੇ ਕਈ ਆਏ ਤੇ ਕਈ ਗਏ ਗੋਲੀਆਂ ਵਾਲੇ, ਠੀਕ ਹੈ ਨਾ?
ਅਲਵਿਦਾ ਤੇਰਾ ਹੋ ਜਾਣਾ, ਤੈਨੂੰ ਨੀ ਪਤਾ ਤੂੰ
ਕੋਈ ਚੱਕਰ ਨਹੀਂ, ਯਿਸੂ ਲਈ ਹੋ ਜਾਂਗੇ।
ਯਸੂ ਨੀ, ਯਸੂ ਨੇ ਤੁਹਾਨੂੰ ਹਾਂ ਮੱਤ ਦਿੱਤੀ ਹੈ ਵੀ ਤੈਨੂੰ ਗੱਲਾਂ ਕਰੋ, ਬੂਆ ਜੀ ਦੇ ਖਿਲਾਫ ਬੋਲੋ ਤੇ ਤੁਸੀਂ ਮੈਨੂੰ ਗੱਲ ਕਰੋ, ਤੈਨੂੰ ਹੱਥ ਪ੍ਰਧਾਨ ਕਹਿੰਦੇ ਆ।
ਤੁਹਾਨੂੰ ਹਾਂ ਮਾ ਦਿੱਤੀ ਵੀ ਤੁਸੀਂ ਲੋਕਾਂ ਨੂੰ ਗੁੰਮਰਾਹ ਕਰੋ, ਵੀਡੀਓ ਕਾਲ ਕਰੋ, ਹੈ ਪੁੱਠੀਆਂ ਸਿੱਧੀਆਂ।
ਇੱਕ ਮਿੰਟ ਪਾਸਟਰ ਹੋ ਨਾ ਤੁਸੀਂ, ਮੈਂ ਫੇਰ ਸੈਂਸ ਨਾਲ ਗੱਲ ਕਰਦਾ।
ਇੱਕ ਮਿੰਟ ਬੇਟਾ, ਗੱਲ ਹੁੰਦੀ। ਹੂੰ।
ਹੈਲੋ, ਮੈਂ ਤੁਸੀਂ ਪਾਸਟਰ ਹੋ ਨਾ?
ਹਾਂ, ਬੋਲ।
ਮੈਂ ਤੁਹਾਡੇ ਨਾਲ ਫੇਰ ਸੈਂਸ ਤੋਂ ਗੱਲ ਕਰਨਾ। ਪਾਸਟਰ ਬਲਰਾਜ ਹੋ ਨਾ?
ਹੂੰ, ਪਰ ਮਾਸਟਰ ਬਲਰਾਜ ਹੀ ਹਾਂ।
ਹੈਲੋ, ਪਾਸਟਰ ਬਲਰਾਜ ਹੋ। ਤੇ ਦੂਜੀ ਗੱਲ ਇਹ ਆ, ਮੈਂ ਤੂੰ ਰਿਕਾਰਡਿੰਗ ਕਰ ਲਾ।
ਹੂੰ।
ਮੈਨੂੰ ਮੈਂ ਬੜਾ ਕੁੱਤਾ ਸਾਈ ਆ, ਮੈਂ ਵਿਗੜੇ ਦਾ ਸਾਈ ਆ। ਮੈਂ ਹਜੇ ਪੰਜ ਸਾਲ ਹੋ ਗਏ ਮੈਨੂੰ ਬਾਹਰ ਆਏ ਦੇ ਮਰਡਰ ਕਰਕੇ ਸਰਨੇ ਮੈਂ।
ਹੂੰ, ਤੇ ਫਿਰ ਕੀ ਹੋਇਆ?
ਤੇ, ਤੇ ਦੂਜਾ ਤੇਰਾ ਵਾ, ਮੈਂ ਕਿਹਾ ਤੈਨੂੰ ਮੈਂ ਆਪਣੀ ਮੇਰੀ ਮੈਨੂੰ ਮੇਰੀ ਮਾਂ ਦੀ ਕਸਮ ਲੱਗੇ, ਤੂੰ ਬਸ ਸਵੇਰ ਦਾ ਵੇਟ ਕਰ, ਸਵੇਰ ਦਾ ਵੇਟ।
ਉਹ ਤੇ ਕਰਦੇ ਤੂੰ ਛੇਤੀ ਕਰ, ਤੂੰ ਟਿਕਟ ਕਿਉਂ ਰਿਹਾ? ਤੇ ਤੂੰ ਹੁਣੇ ਤੂੰ ਹੁਣੇ ਆ ਜਾ। ਉਹ ਹੁਣੇ ਆ ਸਵੇਰੇ ਸਵੇਰ ਕਿਨੇ ਵੇਖੀ ਆ? ਤੋ ਇਹ ਹੈ ਰਿਕਾਰਡਿੰਗ ਕਾਫੀ ਲੰਬੀ ਹੈ, ਹੋਰ ਵੀ ਰਿਕਾਰਡਿੰਗਾਂ ਨੇ ਮੇਰੇ ਕੋਲ। ਤੋ ਮੈਂ ਪ੍ਰਭੂ ਦਾ ਯਿਸੂ ਮਸੀਹ ਦਾ ਸਿਪਾਹੀ ਹਾਂ, ਮੈਨੂੰ ਇਹਦੀ dhamki ਦਾ ਕੋਈ ਡਰ ਨਹੀਂ ਆ। ਔਰ ਜੋ ਰਿਕਾਰਡਿੰਗਾਂ ਨੇ ਬਾਕੀ ਉਹ ਮੈਂ ਪ੍ਰਸ਼ਾਸਨ ਨੂੰ ਦਵਾਂਗਾ, ਜੋ ਲੀਡਰ ਸਾਹਿਬਾਨ ਨੇ ਸਾਡੇ, ਮੈਂ ਉਹਨਾਂ ਨੂੰ ਸੁਣਾਵਾਂਗਾ ਸਾਰੀਆਂ। ਇਹਨਾਂ ਨੇ ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਪਹਿਲੇ, ਉਹ ਇਹਨਾਂ ਕੋਲ ਨਹੀਂ ਹੋਇਆ। ਫਿਰ dhamki ਦਿੱਤੀ ਮੈਨੂੰ ਕਿ ਪਾਸਟਰ ਡਰ ਜੂਗਾ ਜਾਂ ਡਰ ਕੇ ਕਿਤੇ ਭੱਜ ਜੂਗਾ। ਮੈਂ ਉਹਨਾਂ ਵਿੱਚੋਂ ਨਹੀਂ ਆ। ਤੋ ਮੈਂ ਕਹਿਣਾ ਚਾਹੁੰਦਾ ਕਿ ਜੋ ਸਾਡੇ ਗਲੋਬਲ ਐਕਸ਼ਨ ਕਮੇਟੀ ਦੇ ਮਿਊਨਿਟੀ ਕਮਿਸ਼ਨ ਦੇ ਪ੍ਰਧਾਨ ਜੀ ਨੇ ਔਰ ਵੀ ਜਿਹੜੇ ਸਾਡੇ masihi ਲੀਡਰ ਨੇ, ਪਾਸਟਰ ਸਾਹਿਬਾਨ ਨੇ, ਮੈਨੂੰ ਸਭ ਦਾ ਸਾਥ ਚਾਹੀਦਾ ਵਾ। ਤੋ ਪ੍ਰਸ਼ਾਸਨ ਜੋ ਆ ਉਹ ਵੀ ਮੇਰਾ ਸਾਥ ਦੇ ਰਿਹਾ। ਮੈਂ ਇੱਕ ਸੌ ਬਾਰਾਂ ਤੇ ਜਦੋਂ ਇਹਨਾਂ ਨੇ ਮੈਨੂੰ dhamki ਲਾਈ ਸੀ, ਉਸੇ ਵਕਤ ਮੈਂ ਕਾਲ ਕੀਤੀ ਸੀ, ਮੇਰੇ ਕੋਲ ਮੈਸੇਜ ਹੈ। ਔਰ ਜੋ ਮੇਰੇ ਨੇੜੇ ਚੌਂਕੀ ਪੈਂਦੀ ਆ, ਮੈਂ ਉਹਦੇ ਵਿੱਚ ਵੀ ਰਿਪੋਰਟ ਦਰਜ ਕਰਾਈ ਹੈ। ਇਹ ਮੈਸੇਜ ਹੈ ਇੱਕ ਸੌ ਬਾਰਾਂ ਦਾ ਰਿਪੋਰਟ ਦਾ ਮੇਰੀ ਦਾ। ਔਰ ਪ੍ਰਸ਼ਾਸਨ ਮੇਰੀ ਹੈਲਪ ਕਰਦਾ ਪਿਆ, ਮੈਨੂੰ ਵਿਸ਼ਵਾਸ ਹੈ। ਔਰ ਅੱਜ ਮੈਂ ਐਸਐਸਪੀ ਸਾਹਿਬ ਨੂੰ, ਦਿਹਾਤੀ ਸਾਹਿਬ ਨੂੰ ਕੰਪਲੇਂਟ ਕਰਕੇ ਆ ਰਿਹਾ ਵਾਂ। ਤੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਮੇਰੇ ਨਾਲ ਕਲੀਸਿਆ ਦੇ ਬੱਚੇ ਹੁੰਦੇ ਕਿਸੇ ਵਕਤ, ਮੈਨੂੰ ਤੇ ਕੋਈ ਡਰ ਨਹੀਂ ਆ। ਤੋ ਜਦੋਂ ਮੈਂ ਜਾਂਦਾ ਵਾਂ, ਮੇਰੇ ਕੋਲ ਸਿਰਫ ਪਵਿੱਤਰ ਸ਼ਾਸਤਰ ਬਾਈਬਲ ਹੁੰਦਾ ਵਾ, ਕਿਉਂਕਿ ਮੈਂ ਰੱਬ ਦਾ ਦਾਸ ਆ, ਔਰ ਨਾਲ ਫੈਮਿਲੀ ਹੁੰਦੀ ਆ। ਅੱਗੇ ਵੀ ਕਈ ਵਾਰ ਰਾਸਤੇ ਵਿੱਚ ਕਈ ਘਟਨਾਵਾਂ ਮੇਰੇ ਨਾਲ ਹੋਈਆਂ ਨੇ। ਤੋ ਪਰਮੇਸ਼ਵਰ ਮੇਰੇ ਨਾਲ ਆ ਔਰ ਤੁਸੀਂ ਪ੍ਰਾਰਥਨਾ ਕਰਿਓ ਔਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। God bless you.